ਵੀ ਸੱਜਣ ਤੁਸੀਂ ਬੈਠੇ ਹੋ, ਮੈਂ ਨੋਟ ਕਰਦਾ ਸੀ, ਇਹਦੇ ਵਿੱਚ ਅੱਧੀ ਸੰਗਤ ਉਹ ਹੈ ਆ ਵਿੱਚ ਬੈਠੇ ਸੱਜਣਾਂ ਨੂੰ। ਮੈਂ ਸਟੇਜ ਵੱਲ ਵੇਖਦਾ ਸੀ, Bias Wale Baba Gurvinder Singh ਹੋਣੀ ਆਏ ਹੋਏ ਐ, ਤੇ ਕਈ ਸੱਜਣ ਜਿਹੜੇ ਐ ਉਹ ਐਦਾਂ ਐਦਾਂ ਹੀ ਵੇਖਦੇ, ਕਿਉਂਕਿ ਮੈਂ ਸਮਝ ਰਿਹਾ ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਗੁਰੂ ਜੀ ਆਣ ਲੱਗੇ ਐ ਤੇ ਸਾਰੇ ਇਕੱਠੇ ਹੋ ਕੇ ਉਹ ਵੀ ਆਏ ਐ, ਵਿੱਚ ਬੈਠੇ ਐ।
ਪ੍ਰੇਮੀ ਹੋਣਗੇ, ਪੁਰਾਣੇ ਜੁੜੇ ਹੋਣਗੇ ਇਲਾਕੇ ਦੇ।
ਉਹ ਮੁੜ ਮੁੜ ਗਰਦਨਾਂ ਉਹਨਾਂ ਦੀਆਂ ਇਦਾਂ ਘੁੰਮਦੀਆਂ। ਇੱਧਰ ਵਿੱਚ ਕਈ ਬੀਬੀਆਂ ਵੀ ਬੈਠੀਆਂ, ਜਦੋਂ ਮੱਥਾ ਟੇਕ ਰਿਹਾ ਸੀ ਦਰਸ਼ਨ ਕਰੀਏ।
ਵੇਖਦੇ ਵੀ ਕਦੋਂ ਤੁਹਾਡਾ ਨਿਬੜਨਾ ਤੇ ਕਦੋਂ ਅਸੀਂ
ਇਹ ਇਹਨਾਂ ਦੀ ਪ੍ਰੇਮੀਆਂ ਦੀ, ਪਿਆਰ ਵਾਲਿਆਂ ਦੀ ਸੋਚ ਹੁੰਦੀ ਹੈ। ਸੋ ਮੈਂ ਕਹਿਣਾ ਇਹ ਚਾਹੁੰਦਾ ਵੀ ਜਿਵੇਂ ਪਿਆਰ ਹੈ, ਉਹ ਵੇਖ ਰਹੇ ਨੇ, ਉਹਨਾਂ ਦੇ ਅੰਦਰ ਪ੍ਰੇਮ ਹੈ ਆਪਣੇ, ਜਿਵੇਂ ਉਹਨਾਂ ਨੇ ਜੁੜੇ ਹੈ, ਜਿਵੇਂ ਉਹਨਾਂ ਨੇ ਆਪਣਾ ਪ੍ਰੇਮ ਪੈਦਾ ਕੀਤਾ ਹੈ,
ਆ ਜਿੰਨੇ ਅਸੀਂ ਬੈਠੇ ਮੈਂ ਤੁਹਾਨੂੰ ਸਿੱਖੋ ਪੁੱਛਦਾ,
ਸਾਡੇ ਸਾਰਿਆਂ ਦੇ ਅੰਦਰ ਇਹ ਪ੍ਰੇਮ ਪੈਦਾ ਹੋਣਾ ਚਾਹੀਦਾ। ਅਸੀਂ ਭਲਾ ਐ ਸਿਰ ਕਰ ਕਰਕੇ ਕਿਉਂ ਨਹੀਂ ਵੇਖਦੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਵੇਖਣਾ ਹੈ? ਅੰਮ੍ਰਿਤਧਾਰੀਓ, ਸਿੰਘੋ, ਪੱਗਾਂ ਵਾਲਿਓ, ਦਾੜੀਆਂ ਵਾਲਿਓ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਓ, ਮੈਂ ਤੁਹਾਨੂੰ ਪੁੱਛਦਾ, ਸਾਡੇ ਅੰਦਰ ਖਿੱਚ